ਮੱਖਣ ਸ਼ਾਹ ਇੱਕ ਸੁਦਾਗਰ ਸੀ। ਉਹ ਸਮੁੰਦਰੀ ਜਹਾਜ਼ ਰਾਹੀਂ ਮਾਲ ਢੋਣ ਦਾ ਕੰਮ ਕਰਦਾ ਸੀ। ਇੱਕ ਦਿਨ ਉਸ ਦਾ ਜਹਾਜ਼ ਬਰੇਤੇ ਵਿੱਚ ਫਸ ਗਿਆ। ਮੱਲਾਹ ਅਤੇ ਨੌਕਰ ਚਾਕਰ ਆਪਣਾ ਜ਼ੋਰ ਲਾ ਥੱਕੇ, ਪਰ ਜਹਾਜ਼ ਨਾ ਨਿਕਲਿਆ। ਮੱਖਣ ਸ਼ਾਹ ਗੁਰੂ ਘਰ ਦਾ ਪ੍ਰੇਮੀ ਸੀ। ਉਸਨੇ ਸੱਚੇ ਦਿਲ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸੁੱਖਣਾ ਸੁੱਖੀ ਮਹਾਰਾਜ, ਮੇਰਾ ਬੇੜਾ ਬੰਨੇ ਲਾਓ, ਮੈਂ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਪੰਜ ਸੌ ਮੋਹਰਾਂ ਭੇਟਾ ਕਰਾਂਗਾ। ਅਰਦਾਸ ਕਰਕੇ ਉਸਨੇ ਨੌਕਰਾਂ ਨੂੰ ਮੁੜ ਕੋਸ਼ਿਸ਼ ਕਰਨ ਨੂੰ ਕਿਹਾ ਤੇ ਨਾਲ ਆਪ ਵੀ ਲੱਗ ਗਿਆ। ਸਾਰੇ ਹੈਰਾਨ ਰਹਿ ਗਏ ਜਦੋਂ ਪਤਾ ਵੀ ਨਹੀਂ ਲੱਗਾ ਕਿ ਜਹਾਜ਼ ਬਰੇਤੇ ਵਿੱਚੋਂ ਨਿਕਲ ਗਿਆ। ਮੱਖਣ ਸ਼ਾਹ ਦਾ ਸਿਰ ਸਤਿਗੁਰਾਂ ਦੀ ਕਰਾਮਾਤ ਅੱਗੇ ਝੁਕ ਗਿਆ। ਫਿਰ ਮੱਖਣ ਸ਼ਾਹ ਆਪਣੇ ਪਰਿਵਾਰ ਅਤੇ ਨੌਕਰਾਂ ਚਾਕਰਾਂ ਨਾਲ ਗੁਰੂ ਜੀ ਦੇ ਦਰਸ਼ਨਾਂ ਲਈ ਦਿੱਲੀ ਪਹੁੰਚ ਗਿਆ। ਦਿੱਲੀ ਤੋਂ ਉਸ ਨੂੰ ਪਤਾ ਲੱਗਿਆ ਕਿ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾ ਗਏ ਹਨ ਤੇ ਨੌਵੇਂ ਗੁਰੂ ਇਸ ਸਮੇਂ ਬਕਾਲੇ ਹਨ। ਸੁੱਖਣਾ ਦੇਣ ਲਈ ਤੇ ਨੌਵੇਂ ਗੁਰੂ ਜੀ ਦੇ ਦਰਸ਼ਨ ਕਰਨ ਲਈ ਮੱਖਣ ਸ਼ਾਹ ਕਾਫਲੇ ਸਮੇਤ ਬਕਾਲੇ ਵੱਲ ਨੂੰ ਤੁਰ ਪਿਆ। ਬਕਾਲੇ ਪਹੁੰਚ ਕੇ ਉਸਨੇ ਪਿੰਡ ਤੋਂ ਬਾਹਰ ਹੀ ਡੇਰਾ ਲਾ ਲਿਆ। ਇਹ ਸੁਣ ਕੇ ਕਿ ਇੱਕ ਅਮੀਰ ਸਿੱਖ ਆਇਆ ਹੈ, ਭੇਖੀ ਗੁਰੂਆਂ ਦੇ ਮਸੰਦ ਉਸ ਕੋਲ ਪਹੁੰਚਣੇ ਸ਼ੁਰੂ ਹੋ ਗਏ। ਸਾਰੇ ਮਸੰਦ ਆਪਣੇ ਗੁਰੂ ਨੂੰ ਸੱਚਾ ਤੇ ਬਾਕੀਆਂ ਨੂੰ ਝੂਠਾ ਦੱਸਦੇ। ਇਹ ਦੇਖ ਕੇ ਮੱਖਣ ਸ਼ਾਹ ਦਾ ਮਨ ਬੜਾ ਦੁਖੀ ਹੋਇਆ। ਉਹ ਸੋਚਣ ਲੱਗ ਗਿਆ ਕਿ ਹੁਣ ਮੈਂ ਸੁੱਖਣਾ ਕਿਸ ਨੂੰ ਦੇਵਾਂਗਾ। ਉਸਨੇ ਇੱਕ ਫੈਸਲਾ ਕੀਤਾ ਕਿ ਉਹ ਸਾਰੇ ਅਖੌਤੀ ਗੁਰੂਆਂ ਅੱਗੇ ਦੋ ਮੋਹਰਾਂ ਮੱਥਾ ਟੇਕੇਗਾ। ਸੱਚਾ ਗੁਰੂ ਉਹ ਹੋਵੇਗਾ ਜੋ ਉਸ ਨੂੰ ਉਸ ਦਾ ਬਚਨ ਯਾਦ ਕਰਾਵੇਗਾ। ਅਗਲੇ ਦਿਨ ਉਹ ਮਨ 'ਚ ਕੀਤੇ ਫੈਸਲੇ ਮੁਤਾਬਕ ਸਾਰੇ ਗੁਰੂਆਂ ਦੇ ਡੇਰੇ ਗਿਆ, ਦੋ ਦੋ ਮੋਹਰਾਂ ਮੱਥਾ ਟੇਕਿਆ, ਪਰ ਕਿਸੇ ਨੇ ਵੀ ਉਸ ਦਾ ਬਚਨ ਯਾਦ ਨਹੀਂ ਕਰਵਾਇਆ। ਇਸ ਸਭ ਨਾਲ ਮੱਖਣ ਸ਼ਾਹ ਦਾ ਦਿਲ ਹੋਰ ਵੀ ਦੁਖੀ ਹੋ ਗਿਆ। ਉਹ ਸੁੱਖਣਾ ਕਿਸ ਅੱਗੇ ਰੱਖੇ? ਸੁੱਖਣਾ ਕੋਲ ਰੱਖਣੀ ਸਿੱਖੀ ਦੀ ਸ਼ਾਨ ਦੇ ਖਿਲਾਫ ਹੈ। ਇਸ ਕਰਕੇ ਉਹ ਸੋਚਾਂ ਵਿੱਚ ਪੈ ਗਿਆ। ਆਖਿਰ ਉਸਨੇ ਫੈਸਲਾ ਕੀਤਾ ਕਿ ਜਦ ਤੱਕ ਮੈਨੂੰ ਸੱਚੇ ਗੁਰੂ ਦੇ ਦਰਸ਼ਨ ਨਹੀਂ ਹੋ ਜਾਂਦੇ, ਤਦ ਤੱਕ ਮੈਂ ਨਾ ਕੁਝ ਖਾਵਾਂਗਾ ਨਾ ਕੁਝ ਪੀਵਾਂਗਾ। ਅਗਲੇ ਦਿਨ ਭੇਖੀ ਗੁਰੂਆਂ ਦੇ ਮਸੰਦ ਮੱਖਣ ਸ਼ਾਹ ਦੇ ਡੇਰੇ ਪਹੁੰਚ ਗਏ। ਮੱਖਣ ਸ਼ਾਹ ਨੇ ਇੱਕ ਮਸੰਦ ਤੋਂ ਪੁੱਛਿਆ ਕਿ ਇਹਨਾਂ ਬਾਈ ਸੋਢੀਆਂ ਤੋਂ ਇਲਾਵਾ ਸੋਢੀ ਖਾਨਦਾਨ ਦਾ ਕੋਈ ਹੋਰ ਮਹਾਂਪੁਰਖ ਵੀ ਇੱਥੇ ਰਹਿੰਦਾ ਹੈ? ਮਸੰਦ ਨੇ ਉੱਤਰ ਦਿੱਤਾ, ਜੀ ਹਾਂ, ਪਰ ਉਹ ਆਪਣੇ ਆਪ ਨੂੰ ਗੁਰੂ ਨਹੀਂ ਕਹਾਉਂਦਾ। ਉਸ ਦਾ ਨਾਮ ਤੇਗ ਬਹਾਦਰ ਹੈ। ਗੁਰੂ ਹਰਗੋਬਿੰਦ ਜੀ ਦਾ ਸਾਹਿਬਜ਼ਾਦਾ ਹੈ, ਪਰ ਸੰਸਾਰਕ ਕੰਮਾਂ ਤੋਂ ਨਿਰਲੇਪ ਰਹਿੰਦਾ ਹੈ। ਭੋਰੇ ਵਿੱਚ ਬੈਠਾ ਰਹਿੰਦਾ ਹੈ, ਘੱਟ ਵੱਧ ਹੀ ਬਾਹਰ ਨਿਕਲਦਾ ਹੈ। ਇਹ ਗੱਲ ਸੁਣ ਕੇ ਮੱਖਣ ਸ਼ਾਹ ਨੂੰ ਜਿਵੇਂ ਆਸ ਦੀ ਕਿਰਨ ਲਿਸ਼ਕ ਪਈ। ਉਸ ਦਾ ਤਨ ਮਨ ਖਿੜ ਗਿਆ। ਉਸਨੇ ਆਪਣੇ ਸੇਵਕਾਂ ਨੂੰ ਹੁਕਮ ਦਿੱਤਾ, ਕੜਾਹ ਪ੍ਰਸ਼ਾਦ ਤਿਆਰ ਕਰੋ। ਪ੍ਰਸ਼ਾਦ ਤਿਆਰ ਹੋ ਗਿਆ। ਉਸਨੇ ਪ੍ਰਸ਼ਾਦ ਚੁੱਕਿਆ ਤੇ ਕਾਫਲੇ ਸਮੇਤ ਗੁਰੂ ਤੇਗ ਬਹਾਦਰ ਜੀ ਦੇ ਘਰ ਵੱਲ ਨੂੰ ਤੁਰ ਪਿਆ। ਜਿਵੇਂ ਜਿਵੇਂ ਕਦਮ ਪੁੱਟਦਾ, ਉਸ ਨੂੰ ਅੰਦਰੋਂ ਠੰਡ ਪੈਂਦੀ ਜਾਂਦੀ। ਜਦ ਘਰ ਪਹੁੰਚ ਗਿਆ ਤਾਂ ਸੇਵਾਦਾਰ ਨੂੰ ਦਰਸ਼ਨ ਕਰਾਉਣ ਲਈ ਬੇਨਤੀ ਕੀਤੀ। ਸਤਿਗੁਰਾਂ ਨੇ ਕਿਹਾ, ਅੰਦਰ ਥਾਂ ਥੋੜ੍ਹੀ ਹੈ, ਜੇ ਮੱਖਣ ਸ਼ਾਹ ਆਣਾ ਚਾਹੇ ਤਾਂ ਇਕੱਲਾ ਭੋਰੇ ਵਿੱਚ ਆ ਜਾਵੇ। ਮੱਖਣ ਸ਼ਾਹ ਭੋਰੇ ਵਿੱਚ ਪਹੁੰਚ ਗਿਆ, ਮੱਥਾ ਟੇਕਿਆ। ਦਿਲ ਨੇ ਸਹੀ ਥਾਂ ਪਹੁੰਚ ਜਾਣ ਦੀ ਗਵਾਹੀ ਦਿੱਤੀ। ਸੰਸੇ ਕਾਰਨ ਮੱਖਣ ਸ਼ਾਹ ਨੇ ਦੋ ਮੋਹਰਾਂ ਦੀ ਭੇਟਾ ਕੀਤੀਆਂ, ਪਰ ਅੰਦਰੋਂ ਅਰਦਾਸ ਕਰ ਰਿਹਾ ਸੀ, ਮਹਾਰਾਜ, ਮੇਰੀ ਇੱਛਾ ਪੂਰੀ ਕਰੋ। ਗੁਰੂ ਤੇਗ ਬਹਾਦਰ ਜੀ ਨੇ ਮੁਸਕਰਾ ਕੇ ਮੱਖਣ ਸ਼ਾਹ ਵੱਲ ਵੇਖਿਆ ਤੇ ਕਿਹਾ, ਸਿੱਖਾ, ਭੇਟਾਂ ਕਿੱਧਰ ਹੈ? ਜਹਾਜ਼ ਡੁੱਬਣ ਲੱਗਿਆ ਤੇ ਤੂੰ ਪੰਜ ਸੌ ਮੋਹਰਾਂ ਸੁੱਖੀ ਸੀ, ਇਹ ਵੇਖ ਮੇਰੀ ਪਿੱਠ ਤੇ ਨਿਸ਼ਾਨ। ਮੱਖਣ ਸ਼ਾਹ ਤਾਂ ਨਿਹਾਲ ਹੋ ਗਿਆ। ਇੱਕਦਮ ਪੰਜ ਸੌ ਮੋਹਰਾਂ ਦੀ ਥੈਲੀ ਮਹਾਰਾਜ ਦੇ ਅੱਗੇ ਰੱਖ ਦਿੱਤੀ ਤੇ ਆਪ ਪਵਿੱਤਰ ਚਰਨਾਂ ਤੇ ਢਹਿ ਪਿਆ। ਰੋ ਰੋ ਕੇ ਮਹਾਰਾਜ ਦੇ ਚਰਨ ਧੋ ਦਿੱਤੇ। ਜਦੋਂ ਅੰਦਰਲਾ ਸ਼ਾਂਤ ਹੋਇਆ ਤੇ ਬਾਹਰ ਵੱਲ ਨੂੰ ਤੁਰ ਪਿਆ ਤੇ ਜ਼ੋਰ-ਜ਼ੋਰ ਦੀ ਕਹਿਣ ਲੱਗਾ, ਮੈਨੂੰ ਗੁਰੂ ਲੱਭ ਗਿਆ, ਮੈਨੂੰ ਗੁਰੂ ਲੱਭ ਗਿਆ। ਮੱਖਣ ਸ਼ਾਹ ਨੇ ਸਾਰੀ ਸੰਗਤ ਨੂੰ ਸਾਰੀ ਗੱਲ ਦੱਸੀ। ਸੰਗਤਾਂ ਵਿੱਚ ਸੱਚੇ ਗੁਰੂ ਦੇ ਮਿਲ ਜਾਣ ਦੀ ਖੁਸ਼ੀ ਦੀ ਲਹਿਰ ਦੌੜ ਪਈ।